ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Parmjeet Bhakna Punjabi Khabarnama ਦੇ ਵਿੱਚ ਤੁਹਾਡੇ ਵਾਸਤੇ ਵੱਡੀਆਂ ਖਬਰਾਂ ਲੈ ਕੇ ਆਇਆ, ਭਖਨੇ ਦੀਆਂ ਤੱਤੀਆਂ ਤੱਤੀਆਂ। ਤੇ ਭਾਈ ਹੁਣ ਇੱਕ ਜਿਹੜੀ ਤੁਹਾਨੂੰ ਮੈਂ ਖਬਰ ਸੁਣਾਉਣ ਲੱਗਿਆ, ਅੰਬਾਲੇ ਲੈ ਚੱਲਦਾ। ਅੰਬਾਲੇ ਦਾ ਇੱਕ ਡਾਕਟਰ ਹੈ, ਉਹਨੇ ਇੱਕ ਜਨਾਨੀ ਆ ਜਿਹੜੀ ਮਰੀਜ਼ ਸੀ ਉਹਦੇ ਨਾਲ ਕੀਤੀ ਆ ਛੇੜਛਾੜ ਤੇ ਮੁੜ ਕੇ ਡਾਕਟਰ ਦੀ ਚੱਪਲਾਂ ਨਾਲ ਕਟਾਈ ਕੀਤੀ ਹੈ। ਬਹੁਤ ਕੁੱਟਿਆ ਡਾਕਟਰ ਨੂੰ ਚੱਪਲਾਂ ਦੇ ਨਾਲ। ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ ਤੇ ਇਹ ਸਾਰੀ ਕਰਤੂਤ ਸੁਣ ਲਓ। ਇਹ ਕਰਤੂਤ ਕਰਨ ਤੋਂ ਬਾਅਦ ਮਹਿਲਾ ਨੇ ਉਹਨੂੰ ਚੱਪਲਾਂ ਨਾਲ ਜਦੋਂ ਕੁੱਟਿਆ ਤੇ ਮਾਮਲਾ ਭਖ ਗਿਆ। ਹੁਣ ਭਖਦਾ ਮਾਮਲਾ ਦੇਖ ਕੇ ਡਾਕਟਰ ਸਾਹਿਬ ਨੇ ਕੀ ਕੀਤਾ, ਉਹਨੇ ਬਿੰਨਤਾਂ ਬੇਨਤੀਆਂ ਕਰਨੀਆਂ ਸ਼ੁਰੂ ਕਰਤੀਆਂ ਵੀ ਭੈਣ ਮਾਫ ਕਰ ਦੇ, ਕੋਈ ਏਦਾਂ ਦੀ ਗੱਲ ਨਹੀਂ, ਮੈਂ ਤਾਂ ਗਲਤ ਨਹੀਂ, ਮੈਨੂੰ ਮਾਫ ਕਰ ਦੇ। ਜਾਨ ਬਚਾਈ। ਤੇ ਡਾਕਟਰ ਦੀਆਂ ਆਹ ਸਾਰੀਆਂ ਹਰਕਤਾਂ ਨਾ ਉਸ ਜਨਾਨੀ ਨੇ ਆਪ ਉਹਦੇ ਮੋਬਾਈਲ 'ਚ ਰਿਕਾਰਡ ਕਰ ਲਈਆਂ। ਸੋ ਸਾਰੀ ਹਰਕਤਾਂ ਵੀਡੀਓ ਜਿਹੜੀ ਬਣ ਕੇ ਉਹਦੇ ਮੋਬਾਈਲ 'ਚ ਆ ਗਈ ਤੇ ਮੀਡੀਆ ਦੇ ਵਿੱਚ ਇਹ ਸਾਰੀ ਘਟਨਾ ਵਾਇਰਲ ਹੋ ਗਈ। ਸਾਰੇ ਪਾਸੇ ਰੌਲਾ ਪੈ ਗਿਆ ਵੀ ਫਲਾਣੇ ਡਾਕਟਰ ਦੀ ਕਟਾਈ ਹੋਈ ਆ, ਫਲਾਣੇ ਡਾਕਟਰ ਦੀ ਕਟਾਈ ਹੋਈ ਆ। ਤੇ ਮਹਿਲਾ ਦੀ ਸ਼ਿਕਾਇਤ ਪੁਲਿਸ ਦੇ ਵਿੱਚ ਮਾਮਲਾ ਦਰਜ ਹੋ ਗਿਆ। ਹੁਣ ਪੁਲਿਸ ਦੇ ਕੋਲ ਗੱਲ ਚਲੇਗੀ ਤਾਂ ਭਾਈ ਮੀਡੀਆ 'ਚ ਵੀ ਜਾਣੀ ਓ ਜਾਣੀ ਸੀ। ਇਹ ਘਟਨਾ ਅੰਬਾਲੇ ਦੇ ਵਿੱਚ 9 ਸੈਕਟਰ ਪੈਂਦਾ, ਉੱਥੇ ਇੱਕ ਮਹਿਲਾ ਜਿਹੜੀ ਇੱਕ ਨਿੱਜੀ ਹਸਪਤਾਲ ਚਲਾਉਂਦਾ ਡਾਕਟਰ ਹੇਮਤ ਅਗਨੀਹੋਤਰੀ, ਇਹ ਡਾਕਟਰ ਦਾ ਨਾਮ ਹੈ ਹੇਮਤ। ਤੇ ਹੇਮਤ ਦਾ ਜਿਹੜਾ ਹਸਪਤਾਲ ਆ ਉਹਦੇ ਵਿੱਚ ਉਹ ਜਨਾਨੀ ਆਪਣੇ ਘਰ ਵਾਲੇ ਨੂੰ ਬੁਖਾਰ ਦੀ ਦਵਾਈ ਦਾ ਇਲਾਜ ਕਰਾਉਣ ਵਾਸਤੇ ਲੈ ਕੇ ਆਈ ਸੀ। ਹੁਣ ਬੁਖਾਰ ਤਾਂ ਉਹ ਜਨਾਨੀ ਦੇ ਘਰ ਵਾਲੇ ਨੂੰ ਚੜ੍ਹਿਆ ਹੋਇਆ ਸੀ ਤੇ ਡਾਕਟਰ ਨੇ ਕੀ ਕੀਤਾ, ਉਹ ਮਹਿਲਾ ਦਾ ਜਿਹੜਾ ਘਰ ਵਾਲਾ ਸੀ ਉਹਨੂੰ ਕਿਹਾ ਵੀ ਤੂੰ ਜਾ ਕੇ ਮੈਡੀਕਲ ਵਾਲੀ ਦੁਕਾਨ ਤੋਂ ਦਵਾਈ ਲੈ ਕੇ ਆ। ਤੇ ਬਿਮਾਰ ਬੰਦੇ ਨੂੰ ਉਹਨੇ ਦਵਾਈ ਲੈਣ ਭੇਜਤਾ ਤੇ ਪਿੱਛੋਂ ਫਿਰ ਉਹਨੇ ਦੇਖ ਲਓ ਭਾਈ ਮਹਿਲਾ ਦੇ ਜਿਹੜਾ ਸਰੀਰ ਦੇ ਨਾਲ ਮਾੜੀ ਛੇੜਛਾੜ ਕਰਨੀ ਸ਼ੁਰੂ ਕੀਤੀ ਆ। ਤੇ ਮਹਿਲਾ ਨੇ ਇਹ ਗੱਲ ਦਾ ਵਿਰੋਧ ਕੀਤਾ, ਉਹ ਕਹਿੰਦੀ ਡਾਕਟਰ ਸਾਹਿਬ ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ। ਬਸ ਫੇਰ ਕੀ ਆ, ਉੱਥੇ ਮਾਮਲਾ ਭਖ ਗਿਆ ਤੇ ਡਾਕਟਰ ਮਾਫੀਆਂ ਮੰਗਣ ਲੱਗ ਗਿਆ, ਕਹਿੰਦਾ ਸੌਰੀ ਜੀ ਸੌਰੀ। ਆਜੇ ਸੌਰੀ ਸ਼ੁਰੂ ਕੀਤੀ ਤੇ ਜਨਾਨੀ ਨੇ ਆਪਦੀ ਤਾਰ ਲਈ ਹਵਾਈ ਚੱਪਲ, ਫੇਰ ਦੇ ਜੁੱਤੀ ਦੇ ਘਸੁੰਨ ਜਿੱਥੇ ਪੈਂਦਾ ਪੈਣ ਦੇ। ਉਹ ਤੋਂ ਬਾਅਦ ਡਾਕਟਰ ਦਾ ਕਟਾਪਾ ਜਿਹੜਾ ਕਿ ਉਹ ਜਨਾਨੀ ਨੇ ਮਾਫੀ ਮੰਗਦੇ ਨਾ ਉਹ ਵੀਡੀਓ ਬਣਾ ਲਈ ਉਹਦੀ ਡਾਕਟਰ ਦੀ, ਤੇ ਡਾਕਟਰ ਦੀ ਵੀਡੀਓ ਮੋਬਾਈਲ ਦੇ ਵਿੱਚ ਬਣਾ ਕੇ ਰੱਖ ਲਈ। ਤੇ ਉਹ ਤੋਂ ਬਾਅਦ ਜਨਾਨੀ ਨੇ ਜਾ ਕੇ ਪੁਲਿਸ ਵਾਲਿਆਂ ਨੂੰ ਸ਼ਿਕਾਇਤ ਕੀਤੀ ਆ। ਪੁਲਿਸ ਵਾਲੇ ਦੇਖ ਲਾ ਭਾਈ, ਉਹਨਾਂ ਨੇ ਪੁਲਿਸ ਕੋਲ ਪਹੁੰਚਦੇ ਡਾਕਟਰ ਕੋਲੇ, ਤੇ ਡਾਕਟਰ ਦੇਖ ਲਓ ਪਹਿਲਾਂ ਹੀ ਕਹਿੰਦਾ ਭਾਈ ਉਹਦੀ ਕਹਿੰਦੇ ਤਬੀਅਤ ਖਰਾਬ ਹੋ ਗਈ, ਤੇ ਡਾਕਟਰ ਨੂੰ ਪੀਜੀਆਈ ਦਾਖਲ ਕਰਾਤਾ ਜਾ ਕੇ, ਹੱਥੋਂ ਹੱਥ ਲੈ ਕੇ ਡਾਕਟਰ ਨੂੰ ਜਾ ਕੇ ਪੀਜੀਆਈ ਦੇ ਵਿੱਚ। ਤੇ ਇਸ ਕਰਕੇ ਪੁਲਿਸ ਵਾਲਿਆਂ ਨੇ ਹਜੇ ਉਹਦੀ ਗ੍ਰਿਫਤਾਰੀ ਨਹੀਂ ਕੀਤੀ ਹੈਗੀ। ਤੇ ਦੂਜੇ ਪਾਸੇ ਜਨਾਨੀ ਕਿੱਥੇ ਆ, ਉਹ ਕਹਿੰਦੀ ਭਾਈ ਮੈਂ ਤਾਂ ਸਿਹਤ ਮੰਤਰੀ ਜਿਹੜਾ ਅਨਿਲ ਵਿਜ ਆ ਉਹਦੇ ਕੋਲ ਜਾ ਕੇ ਮੰਤਰੀ ਕੋਲੇ ਮੈਂ ਗੱਲ ਕਰੂੰਗੀ।
ਤੇ ਉਹ ਕਹਿੰਦੀ ਵੀ ਉਹਦੇ ਅੱਗੇ ਵੀ ਇਹ ਮਾਮਲਾ ਰੱਖਿਆ ਤੇ ਤਾਂ ਜਾ ਕੇ ਆਦੇਸ਼ ਜਾਰੀ ਹੋਇਆ। ਤੇ ਦੇਖ ਲਓ ਭਾਈ, ਇਹ ਜਿਹੜਾ ਮਾਮਲਾ ਪੁਲਿਸ ਵਾਲਿਆਂ ਨੇ ਦਰਜ ਕਰ ਲਿਆ ਤੇ ਇਹ ਡਾਕਟਰ ਦੀ ਭਾਈ ਹੁਣ ਸ਼ਾਮਤ ਆਈ ਉਹ ਆਈ ਆ। ਤੇ ਹੁਣ ਇਹ ਡਾਕਟਰ ਪੀਜੀਆਈ ਦੇ ਵਿੱਚ ਪਿਆ ਤੇ ਇਹ ਭਾਈ ਸਰੀਰ ਨੂੰ ਝਟਕਾ ਲੱਗ ਗਿਆ ਉਹਦੇ, ਪਤਾ ਨਹੀਂ ਕੀ ਹੋਇਆ ਕੀ ਨਹੀਂ। ਤੇ ਉਹ ਭਾਈ ਹੁਣ ਡਾਕਟਰ ਹਸਪਤਾਲ 'ਚ, ਤੇ ਜਦੋਂ ਛੁੱਟੂਗਾ ਹਸਪਤਾਲ ਤੋਂ ਤੇ ਪੁਲਿਸ ਵਾਲਿਆਂ ਨੇ ਫਿਰ ਉਹਨੂੰ ਫੜਨਾ। ਸੋ ਇਹ ਜਿਹੜਾ ਵਾਕਾ ਇਹ ਘਟਿਆ ਅੰਬਾਲੇ ਦੇ ਵਿੱਚ। ਤੇ ਪੰਜਾਬੀ ਖਬਰਨਾਮਾ ਦੇ ਵਿੱਚ ਦੇਸ਼ ਤੇ ਵਿਦੇਸ਼ ਦੀਆਂ ਹੋਰ ਖਬਰਾਂ ਸੁਣਨੀਆਂ, ਪੜ੍ਹਨੀਆਂ, ਦੇਖਣੀਆਂ ਤਾਂ ਤੁਸੀਂ ਭਾਈ ਸਾਡੇ YouTube channel ਤੇ ਆ ਜਾਓ। ਤੇ ਪਰਮਜੀਤ ਭਕਨੇ ਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।